ਪਹਿਲੇ ਸੂਏ ਵਾਸਤੇ ਕਿੰਨੇ ਦਿਨਾਂ ਦੀ ਸੀਪੇ ਕੱਚੀ ਇਹ?
ਇਹ ਪੰਜ ਸੱਤ ਦਿਨਾਂ ਦੀ ਕੱਚੀ ਹੈ ਬਈ।
ਪੰਜ ਸੱਤ ਦਿਨਾਂ ਨੂੰ ਤਾਂ ਕਰਮ ਵਾਲੀ ਨੇ ਬਹੁਤ ਸੋਹਣੀ ਬਣ ਜਾਣਾ ਵੀਰੇ, ਬੱਚੀ ਤੋਂ ਬੈਠਿਆ ਨਹੀਂ ਜਾਣਾ ਜਿਹੜੇ ਹਿਸਾਬ ਨਾਲ ਤਿਆਰੀ ਫੜੀ ਜਾਂਦੀ ਆ।
ਪਹਿਲੇ
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਭਾਈ ਬਖਤੌਰ ਤੇ ਜ਼ਿਲ੍ਹਾ ਬਠਿੰਡਾ, ਬਾਈ ਸੀਪੇ ਦੇ ਘਰੋਂ ਆ। ਕੰਮ ਬਾਈ ਦਾ ਵਪਾਰ ਦਾ ਤੇ ਪਸ਼ੂ ਬਾਈ ਚੰਗੇ ਲਿਆਉਂਦਾ। ਕੱਲੇ ਕੱਲੇ ਨਗ ਦੀ ਬਾਈ ਤੋਂ ਡਿਟੇਲ ਲਵਾਂਗੇ, ਮੁੱਲ ਬਾੜੀ ਸਾਰਾ ਵੀਡੀਓ ਦੇ ਵਿੱਚ ਕਰਾਵਾਂਗੇ ਤੇ ਬਾਈ ਦਾ ਨੰਬਰ ਲੈ ਕੇ ਦੇ ਦਾਂਗੇ। ਛੇ ਤਾਂ ਆ ਗਈਆਂ ਵੀਰੇ ਗਾਵਾਂ ਆ, ਤਿੰਨ ਤਾਂ ਹੈਗੀਆਂ ਪਹਿਲਣਾ ਭਲੂਣ ਤੇ ਉਧਰ ਉਹ ਸੂਆਂ ਚ ਆ ਗਈਆਂ। ਕਿੰਨਵੇਂ ਕਿੰਨਵੇਂ ਸੂਏ ਆ, ਕੀ ਦੁੱਧ ਆ, ਉਹ ਆਪਾਂ ਮਾਲਕ ਤੋਂ ਪੁੱਛਾਂਗੇ। ਤੇ ਇੱਕ ਆ ਗਈ ਵੀਰੇ ਮੱਝ। ਸੱਤ ਦੇ ਸੱਤ ਨਗ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆ ਜਾ ਬਾਈ ਸੰਦੀਪ। ਹੋਰ ਕੀ ਹਾਲ ਆ ਬਾਈ ਸੀਪੇ?
ਵਧੀਆ ਬਈ।
ਪਹਿਲਾਂ ਤਾਂ ਆਪਦਾ ਮੋਬਾਈਲ ਨੰਬਰ ਬੋਲ ਦੇ ਬਾਈ।
ਅਠੱਤਰ ਇੱਕ ਸੌ ਪੰਤਾਲੀ ਸੱਠ ਦੋ ਸੌ ਚੌਂਹਠ।
ਹਾਂਜੀ, ਇਹ ਬਾਈ ਦਾ ਨੰਬਰ ਆ ਵੀਰੇ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਇਹਦੀ ਕੀ ਡਿਟੇਲ ਆ ਬਾਈ ਤੇ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਬਈ।
ਪਹਿਲਾ ਸੂਆ, ਮੂੰਹੋਂ ਦੋ ਦੰਦਾ।
ਹਾਂ, ਮੂੰਹੋਂ ਦੋ ਦੰਦ ਆ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਹਜੇ?
ਇਹ ਪੰਜ ਸੱਤ ਦਿਨ ਹਜੇ ਬਾਕੀ ਹੈ ਬਈ ਇਹਦੇ ਸੂਣ ਦੇ।
ਇੱਕ ਨੰਬਰ ਤੇ ਆ ਬਾਈ, ਸੱਤ ਦੀਆਂ ਸੱਤ ਚੋਂ ਚਲੋ ਇੱਕ ਤਾਂ ਮੱਝ ਆ ਗਈ, ਛੇ ਗਾਵਾਂ ਬਹਿੜਾਂ ਚੋਂ ਬਾਈ ਸਾਰੀਆਂ ਤੋਂ ਸਿਰ ਕੱਢਦੀ ਆ ਇਹ। ਨਗੀਨਾ ਇੱਕ ਨੰਬਰ ਤੇ ਬੰਨਿਆ ਹੋਇਆ। ਇਹਨੂੰ ਤੋਰ ਵੀਰੇ, ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਫੁੱਲ ਤਿਆਰੀ ਚ ਬੱਛੀ ਆ। ਆਹ ਲਓ ਬਾਈ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਫੇਸ ਕੁਆਲਿਟੀ ਤੇ ਬਾਕੀ ਲੇਵੇ ਲੂਵੇ ਦੀ ਚੈੱਕ ਕਰ ਲਓ। ਇੱਥੇ ਜੇ ਰੋਕ ਲਈ ਬਾਈ, ਥੋੜਾ ਜਿਹਾ ਦਿਖਾ ਦਗੇ ਸ਼ੌਂਕ ਜੇ ਨਾਲ। ਜਮਾ ਜਿਹਨੂੰ ਤੋਹਫਾ ਕਹਿੰਦੇ ਆ ਵੀਰੇ, ਇੱਕ ਨੰਬਰ ਤੇ ਉਹ ਚੀਜ਼ ਆ। ਲੇਵਾ ਚੈੱਕ ਕਰ ਲਓ ਕਰਮਾਂ ਵਾਲੀ ਦਾ, ਜਮਾ ਥਣ ਬਹੁਤ ਸੋਹਣੇ ਕੱਢੂਗੀ ਬੈੜ। ਇਹ ਹੁੰਦੀ ਆ ਕੁਆਲਿਟੀ। ਰੋਕ ਵੀਰੇ ਇੱਥੇ, ਇੱਥੇ ਘੁਮਾ ਲਾ ਥੋੜੀ ਜਿਹੀ, ਇੱਧਰ ਧੁੱਪ, ਇੱਥੇ ਰੋਕ ਲਾ, ਧੁੱਪ 'ਚ ਪੂਰੀ ਚਮਕਦੀ ਆ। ਲੈ ਵੀ ਕਰ ਲਓ ਲੇਵੇ ਦੀ ਚੈੱਕ, ਕੱਲਾ ਕੱਲਾ ਥਣ ਆ, ਕੋਈ ਫੋਟ ਛਾਂਗ ਨਹੀਂ ਹਨਾ ਵੀਰੇ ਇਹਦੇ ਤਾਂ ਜਮਾ ਹੀ ਨਹੀਂ ਬਾਈ।
ਪੂਰਾ ਵੀ ਨਹੀਂ ਬਈ ਖੇਤ।
ਮੈਂ ਕਿਹਾ ਬੰਨ ਵੀਰੇ ਇਹਨੂੰ, ਬੰਨ ਲਾ, ਕੋਲੇ ਦਿਖਾਣਾ। ਲੈ ਵੀਰੇ ਚੈੱਕ ਕਰੋ ਤੁਸੀਂ। ਪਹਿਲੇ ਸੂਏ ਵਾਸਤੇ ਕਿੰਨੇ ਦਿਨਾਂ ਦੀ ਸੀਪੇ ਕੱਚੀ ਇਹ?
ਇਹ ਪੰਜ ਸੱਤ ਦਿਨਾਂ ਦੀ ਕੱਚੀ ਹੈ ਬਈ।
ਪੰਜ ਸੱਤ ਦਿਨਾਂ ਨੂੰ ਤਾਂ ਕਰਮ ਵਾਲੀ ਨੇ ਬਹੁਤ ਸੋਹਣੀ ਬਣ ਜਾਣਾ ਵੀਰੇ, ਬੱਚੀ ਤੋਂ ਬੈਠਿਆ ਨਹੀਂ ਜਾਣਾ ਜਿਹੜੇ ਹਿਸਾਬ ਨਾਲ ਤਿਆਰੀ ਫੜੀ ਜਾਂਦੀ ਆ।
ਪਹਿਲੇ ਸੂਏ ਤੀਹ ਲੀਟਰ ਦੁੱਧ ਦੇਣਾ ਬਈ ਇਹਨੇ।
ਪੱਚੀ ਤੋਂ ਤਾਂ ਪਾਰ ਜਾਊਗੀ, ਬਾਕੀ ਬਈ ਸੁੱਖ ਸ਼ਾਂਤੀ ਰਵੇ, ਆਪਾਂ ਕਹਿੰਦੇ ਤੀਹ ਦੇ ਸਕਦੀ ਆ, ਬਾਕੀ ਬੱਚੀ ਦੀ ਤਿਆਰੀ ਤੋਂ ਪਤਾ ਲੱਗਦਾ।
ਹਾਂ,
ਸੀਪੇ ਕੀ ਮੁੱਲ ਕਰਦੇ ਦਾ? ਜਾਇਜ਼ ਜਾਇਜ਼ ਮੁੱਲ ਕਰੀ ਵੀਰ ਬਣੇ। ਪਹਿਲਾਂ ਵੀਡੀਓ 'ਚ
ਇਹਦਾ ਮੁੱਲ ਬਈ ਲੈਣ ਦੇਣ ਇੱਕ ਲੱਖ ਤੇ ਪੈਂਤੀ ਹਜ਼ਾਰ ਆ ਬਈ।
ਇੱਕ ਪੈਂਤੀ ਜਮਾ ਤੋਹਫਾ ਹੀ ਆ ਵੀਰੇ।
ਹਾਂ,
ਜੇ ਚੰਗੀ ਚੀਜ਼ ਲੈਣੀ ਆ ਵੀਰੇ, ਪੈਸੇ ਵੀ ਫਿਰ ਆਪਾਂ ਨੂੰ ਚੰਗੇ ਖਰਚਣੇ ਪੈਣਗੇ। ਇੱਕ ਪੈਂਤੀ ਮੁੱਲ ਆ ਇਹਦਾ। ਆ ਜਾ ਫਿਰ ਅੱਗੇ ਵੀਰੇ, ਨੰਬਰ ਦੋ ਤੇ ਇਹਦੀ ਕੀ ਡਿਟੇਲ ਆ ਵੀਰੇ? ਕ੍ਰਾਸ ਚ ਆ ਗਈ?
ਇਹ ਵੀ ਪਹਿਲਾ ਸੂਆ ਬਈ, ਕ੍ਰੋਸ ਬੈੜ ਆ, ਦੋ ਦੰਦ ਆ ਮੂੰਹ।
ਅੱਛਾ, ਮੂੰਹੋਂ ਦੋ ਦੰਦ ਦਾ, ਕ੍ਰਾਸ ਚ ਆ ਗਈ ਵੀ, ਗਰਮੀਆਂ ਚ ਚੱਲਣ ਵਾਲੀ ਚੀਜ਼ ਆ ਇਹ ਵੀਰੇ।
ਜਮਾ ਠੰਡੀ ਸੀਲ ਆ ਬਈ, ਕੋਈ ਲੱਤ ਛੱਡ ਨਹੀਂ ਕਰਦੀ।
ਹੂੰ ਪਹਿਲਾ ਸੂਆ ਹੀ ਇਹ ਵੀ ਹਨਾ।
ਪਹਿਲਾ ਸੂਆ ਬਈ, ਦੋ ਦੰਦ ਮੂੰਹ ਇਹ ਵੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਇਹ?
ਇਹ ਬਈ ਦਸ ਦਿਨ ਲੈ ਜੂ ਇਹ ਸੂਣ ਦੇ।
ਦਸ ਲੈ ਜੂਗੀ। ਤੋਰ ਲਾ ਫਿਰ।
ਹੂੰ ਦੁੱਧ ਇਹਨੇ ਵੀ ਵੀਹ ਤੋਂ ਪਲੱਸ ਹੀ ਦੇਣਾ।
ਦੁੱਧ ਇਹ ਵੀ ਬਾਈ ਕਹਿੰਦਾ ਵੀਹ ਤੋਂ ਪਲੱਸ ਦੀ ਹੈ ਤੇ ਦਸ ਦਿਨ ਹਜੇ ਕੱਢਦੀ ਆ। ਤੋਰ ਕੇ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਵੀਰੇ। ਆਹ ਦੇਖ ਲਓ ਬਾਈ, ਜਿਹੜੇ ਭਰਾ ਨੂੰ ਪਸੰਦ ਆਓ ਵੀਰੇ, ਸੱਤ ਦੇ ਸੱਤ ਨਗਾਂ ਚੋਂ ਕੋਈ ਵੀ ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਵੀ ਹੱਕ ਆ, ਕਿਉਂਕਿ ਆਪਾਂ ਵੀ ਵੀਰੇ ਪੈਸੇ ਖਰਚਣੇ ਹੁੰਦੇ ਆ। ਕਰ ਲਾ ਬਈ ਧੁੱਪੇ ਥੋੜੀ ਇੱਥੇ ਉਹ ਪੈਂਦੀ ਆ, ਦਿਖਾ ਦੇ।
ਹੱਕੀ ਮਣੀ
ਬਸ ਰੋਕ ਲਾ। ਕ੍ਰਾਸ ਚ ਆ ਗਈ ਵੀਰੇ, ਦਸ ਕੁ ਦਿਨਾਂ ਦੀ ਬਾਈ ਕਹਿੰਦਾ ਕੱਚੀ ਆ ਬੈੜ। ਆਹ ਦੇਖ, ਇੱਧਰ ਨੂੰ ਘੁਮਾ ਲਈ ਚੰਗਾ ਹੈ, ਘੁਮਾ ਲਾ ਬਾਈ। ਕੱਲਾ ਕੱਲਾ ਨਗ ਆਪਾਂ ਬਾਈ ਤੋੜ ਕੇ ਤੁਹਾਨੂੰ ਦਿਖਾ ਦਾਂਗੇ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਹਾਂ ਬਣ ਲਾ ਵੀ ਬਣ ਲਾ। ਸੀਪੇ ਬਾਈ ਇਹਦਾ ਕੀ ਮੁੱਲ ਕਰਦਾ?
ਇਹਦਾ ਬਈ ਮੁੱਲ ਲੈਣ ਦੇਣ ਪਚੱਤਰ ਹਜ਼ਾਰ ਰੁਪਈਆ।
ਪਚੱਤਰ ਹਜ਼ਾਰ। ਇਹ ਦੇਖੋ ਬਾਈ ਚੀਜ਼ ਦੇ ਹਿਸਾਬ ਨਾਲ ਹੀ ਮੁੱਲ ਆ, ਪਚੱਤਰ ਵਾਲੀ ਦਾ ਕੋਈ ਡੇਢ ਨਹੀਂ ਮੰਗਿਆ ਜਾ ਸਕਦਾ ਤੇ ਡੇਢ ਵਾਲੀ ਦਾ ਪਚੱਤਰ ਨਹੀਂ ਅਗਲਾ ਮੰਗਦਾ ਬਈ, ਚੀਜ਼ ਚੀਜ਼ ਦੇ ਹਿਸਾਬ ਨਾਲ ਮੁੱਲ ਹੁੰਦਾਗਾ। ਉਹਦਾ ਇੱਕ ਪੈਂਤੀ, ਨੰਬਰ ਦੋ ਵਾਲੀ ਦਾ ਪਚੱਤਰ ਆ ਗਿਆ, ਦਸ ਦਿਨਾਂ ਦੀ ਕੱਚੀ ਆ। ਇਹ ਤੇ ਆ ਜਾ ਬਾਈ ਨੰਬਰ ਤਿੰਨ ਤੇ। ਇਹ ਕਿੰਨੇ ਕੁ ਦਿਨ ਕੱਢਦੀ ਆ ਹਜੇ?
ਇਹ ਵੀ ਲੈ ਜੂ ਬਈ ਦਸ ਦਿਨ, ਪਹਿਲਾ ਸੂਈ ਇਹ ਆ।
ਹਫਤਾ ਦਸ ਦਿਨ ਵੀਰੇ ਇਹ ਲੈ ਜੂ। ਇਹਦੇ ਵੀਰੇ ਫੋਟ ਜ਼ਰੂਰ ਹੈਗੀ ਇੱਕ ਥਣ ਤੇ, ਆਹ ਦੇਖ ਲਓ ਪੰਜਵਾਂ ਥਣ ਹੈਗਾ, ਚੱਲਦਾ ਹੈ ਨਹੀਂ ਬਾਈ, ਹੁਣੇ ਚੈੱਕ ਕਰਕੇ ਹਟਿਆ, ਪੂਰਾ ਫੁੱਲ ਨੱਪ ਕੇ ਦੇਖਿਆ, ਪ੍ਰੈਸ ਕਰਕੇ, ਭੋਰਾ ਨੇ ਇੱਕ ਬੂੰਦ ਵੀ ਆਈ, ਹਲਕੀ ਜੀ ਫੋਟ ਜੀ ਹੈਗੀ ਆ। ਤੋਰ ਲਾ ਬਈ ਇਹਨੂੰ ਵੀ। ਇਹ ਵੀ ਪਹਿਲਣੀ ਹੈ ਹਨਾ?
ਪਹਿਲਣ ਬਈ।
ਇਹ ਵੀ ਪਹਿਲਣ ਆ ਬਾਈ ਕਹਿੰਦਾ ਹਫਤਾ ਦਸ ਦਿਨ ਇਹ ਕੱਢਦੀ ਆ ਹਜੇ। ਚੀਜ਼ ਦੇ ਹਿਸਾਬ ਨਾਲ ਵੀਰੇ ਮੁੱਲ ਹੋਊਗਾ। ਤੋਰ ਲਾ ਬਈ ਇਹਨੂੰ ਵੀ। ਆਹ ਦੇ, ਆਹ ਦੇਖ ਲਓ, ਘੁਮਾ ਲਾ ਬਈ, ਐਂ ਸਿੱਪੇ ਘੁਮਾ ਲਾ ਇੱਥੇ। ਇਹ ਬੰਨ ਲਾ, ਬੰਨ ਲਾ ਵੀਰੇ। ਤੋਰ ਕੇ ਵੀਰੇ ਇਹ ਹੁੰਦਾ ਵੀ ਤਸੱਲੀ ਹੋ ਜਾਂਦੀ ਬੰਦੇ ਦੀ, ਕੋਈ ਲੰਗ ਲੱਪਾ ਜਾਂ ਕੁਝ ਹੋਰ ਹਨਾ। ਬਾਕੀ ਤਾਂ ਤਸੱਲੀ ਬੰਦਾ ਆਪਦੀ ਕੋਲੇ ਆ ਕੇ ਕਰਦਾ ਹੁੰਦਾ। ਹਾਂ ਵੀਰੇ ਸਿੱਪੇ ਇਹਦਾ ਕੀ ਮੁੱਲ ਆ ਫਿਰ?
ਇਹਦਾ ਮੁੱਲ ਬਾਹਠ ਹਜ਼ਾਰ ਰੁਪਈਆ ਬਈ।
ਇਹਦਾ ਬਾਹਠ ਆ।
ਹਾਂ,
ਇਹਦਾ ਨੰਬਰ ਤਿੰਨ ਵਾਲੀ ਦਾ ਵੀਰੇ ਬਾਹਠ ਆ ਗਿਆ।
ਜਮਾ ਠੰਡੀ ਸੀਲ ਆ ਬਈ ਇਹ ਵੀ, ਜਿਵੇਂ ਮਰਜ਼ੀ ਬੈਠੀ ਰਹੇ।
ਠੰਡੀ ਸੀ ਲੈ ਵੀ ਬਾਈ ਕਹਿੰਦਾ ਫੁੱਲ ਆ ਗਿਆ, ਦੇਖ ਲਓ। ਹਾਂ ਹਜੇ ਦਸ ਦਿਨਾਂ ਨੂੰ ਤਾਂ ਹੋਰ ਦੀ ਹੋਰ ਬਣ ਜਾਣਾ। ਕਿੰਨਾ ਕੁ ਦੁੱਧ ਪਾ ਜੂਗੀ ਲਗਭਗ?
ਦੁੱਧ ਪਾ ਦੂ ਬਈ ਪੰਦਰਾਂ ਸੋਲਾਂ ਕਿਲੋ ਇਹ ਵੀ।
ਚੌਦਾਂ ਪੰਦਰਾਂ ਦਾ ਪਾ ਦੂ ਹਨਾ।
ਹਾਂ,
ਨੰਬਰ ਚਾਰ ਤੇ ਇਹ ਕਿਹੜੀ ਉਸ ਚ ਆ ਗਈ?
ਇਹ ਜਰਸੀ ਦਾ ਕ੍ਰਾਸ ਆ ਬਈ,
ਜਰਸੀ ਕ੍ਰਾਸ ਚ ਆ ਗਈ, ਦੂਸਰਾ ਸੂਆ।
ਦੂਜਾ ਸੂਆ ਬਈ।
ਆ ਭਾਲਾ ਬਾਈ ਇੱਧਰ ਨੂੰ ਜਿਹੜੀ ਆ ਹੈ।
ਇਹਦਾ ਪਲੂਣ ਆ ਬਈ, ਪਲੂਣ ਆ ਜਮਾ, ਜੇ ਇੱਧਰਲੇ ਪਾਸੇ ਬਈ ਉਹ ਤਾਂ ਇੱਧਰਲੇ ਪਾਸੇ ਵਗ ਜੂ, ਪਾਲਾ ਜਮਾ ਇਹਦਾ।
ਅੱਛਾ ਠੀਕ ਆ ਠੀਕ ਆ। ਇਹ ਤਾਂ ਬਾਈ ਭਲੂਣ ਚ ਆ। ਕਿੰਨੇ ਕੁ ਦਿਨ ਕੱਢਦੀ ਆ ਇਹ ਹਜੇ?
ਦਿਨ ਇਹ ਵੀ ਲੈ ਜੂ ਬਈ ਸੱਤ ਅੱਠ ਦਿਨ ਹਜੇ।
ਸੱਤ ਅੱਠ ਦਿਨ ਲੈ ਜੂ।
ਹਾਂ
ਇਹਨੂੰ ਵੀ ਤੋਰ ਲਾ। ਇਹ ਜਰਸੀ ਕ੍ਰਾਸ ਚ ਆ ਗਈ ਹਨਾ, ਇਹ ਵੀ ਕ੍ਰਾਸ ਚ ਆ ਗਈ ਦੋਸਤੋ।
ਹਾਂ, ਜਰਸੀ ਕ੍ਰਾਸ।
ਇੱਕ ਸਾਈਡ ਬਾਈ ਕਹਿੰਦਾ ਭਲੂਣ ਆ, ਦੂਸਰੇ ਸੂਏ ਵਾਸਤੇ ਆ ਇਹ?
ਹਾਂ, ਦੂਜੇ ਸੂਏ ਵਾਸਤੇ ਬਈ।
ਦੂਜੇ ਸੂਏ ਵਾਸਤੇ ਹਫਤੇ ਦਸ ਦਿਨਾਂ ਦੇ ਲਗਭਗ ਵਿੱਚ ਵਿੱਚ ਜੇ ਕੱਚੀਆਂ ਹੀ ਆ ਸਾਰੀਆਂ। ਮੋੜ ਲਾ ਬਈ ਇਹਨੂੰ ਵੀ। ਆਹ ਦੇਖ ਲਓ, ਕੱਲੀ ਕੱਲੀ ਦਾ ਮੁੱਲ ਆਪਾਂ ਵੀਡੀਓ 'ਚ ਤੁਹਾਨੂੰ ਕਲੀਅਰ ਕਰ ਦਾਂਗੇ। ਆ ਜਾ। ਇਹ ਬਾਈ ਕਹਿੰਦਾ ਥੋੜੀ ਭਲੂਣ ਆ ਇੱਕ ਸਾਈਡ ਬਾਈ। ਇਹਦਾ ਸੀਪੇ ਕੀ ਮੁੱਲ ਆ ਚੌਥੇ ਦਾ?
ਇਹਦਾ ਅੱਸੀ ਹਜ਼ਾਰ ਬਈ।
ਇਹ ਅੱਸੀ ਆ।
ਹਾਂ, ਜਮਾ ਜਾਇਜ਼ ਹੀ ਹੈ ਬਈ।
ਜਾਇਜ਼ ਹੀ ਕਰੀਏ ਨਾ ਸਾਰੀਆਂ ਦੇ ਮੁੱਲ। ਠੀਕ ਆ ਠੀਕ ਆ। ਨੰਬਰ ਚਾਰ ਵਾਲੀ ਦਾ ਵੀਰੇ ਅੱਸੀ ਹਜ਼ਾਰ ਆ ਗਿਆ। ਨੰਬਰ ਪੰਜ ਤੇ ਆ ਜਾ ਬਾਈ। ਇਹ ਕਿੰਨਵੇਂ ਸੂਏ ਵਾਸਤੇ? ਇਹ ਦੂਸਰੇ ਸੂਏ ਵਾਸਤੇ।
ਇਹ ਦੂਜਾ ਸੂਆ ਬਈ,
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਲੈ ਜੂ ਬਈ ਇਹ ਵੀ ਸੱਤ ਅੱਠ ਦਿਨ ਹੈ।
ਬਸ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਜੇ ਸਾਰੀਆਂ ਹਨਾ।
ਹਾਂ,
ਇਹ ਚਾਰ ਥਣ ਆ, ਕੱਲਾ ਕੱਲਾ ਥਣ ਆ, ਕੋਈ ਫੋਟ ਛਾਂਗ ਨਹੀਂ ਇਹਦੇ ਹੈਗੀ। ਇਹ ਕਿੰਨਵੇਂ ਸੂਏ ਵਾਸਤੇ ਆ?
ਦੂਜਾ ਸੂਆ ਬਈ ਇਹ ਵੀ, ਛੇ ਦੰਦ ਦਾ ਮੂੰਹ ਇਹ।
ਦੂਜਾ। ਛੇ ਦੰਦ ਦਾ। ਤੋਰ ਲਾ ਫਿਰ ਇਹਨੂੰ ਵੀ ਬਾਈ।
ਪਹਿਲਾਂ ਦਾ ਕਿੰਨੇ ਕੁ ਦੁੱਧ ਦਾ ਤਾਂ ਦੱਸਿਆ ਉਹ ਮਾਲਕ ਨੇ?
ਦੁੱਧ ਬਈ ਇਹਦਾ ਪਹਿਲੇ ਸੂਏ ਦਾ ਤੇਈ ਚੌਵੀ ਕਿਲੋ ਚੋਇਆ, ਮੇਰੇ ਪਿੰਡ ਦੀ ਗਾਂ ਹੈ, ਆਪਣੇ ਗਮਾਂਢ ਚੋਂ ਲਈ ਇੱਥੋਂ ਨਾਲੋਂ ਹੀ।
ਪਿੰਡ ਦੀ ਆ, ਹੋਵੇ ਨਾ ਦੁੱਧ ਬਾਈ ਹਨਾ ਅਗਲਾ ਉਹ
ਜਮਾ ਜ਼ਿੰਮੇਵਾਰੀ ਹੈ ਜੀ, ਆਪਾਂ ਗਮਾਂਢ ਚੋਂ ਆਪ ਚੋਈ ਹੋਈ ਹੈ ਜੀ, ਆਪਣੇ ਗਮਾਂਢ ਚੋਂ ਲਈ ਹੈ ਜਮਾ ਗਾਂ ਇਹ।
ਠੀਕ ਠੀਕ ਆ ਠੀਕ ਆ ਠੀਕ ਆ ਵੀਰੇ, ਠੀਕ ਆ। ਲਿਆ ਫਿਰ ਇੱਧਰ ਨੂੰ ਇਹਨੂੰ ਵੀ।
ਪੱਚੀ ਕਿਲੋ ਦੁੱਧ ਦੀ ਜ਼ਿੰਮੇਵਾਰੀ ਹੈ, ਓਟ ਤੇ ਵੀ ਭੇਜ ਦਾਂਗੇ ਕਿਸੇ ਦੇ।
ਪੱਚੀ ਕਿਲੋ ਦੀ ਓਟ ਤੇ ਭੇਜ ਦਾਂਗੇ ਬਾਈ ਕਹਿੰਦਾ। ਆਹ ਦੇਖ ਲਓ ਦੂਸਰੇ ਸੂਏ ਗਾਂ ਨੇ ਸੂਣਾ ਦਾ। ਮੋੜ ਲਾ ਬਾਈ, ਕਮਾਲ ਆ ਸੀ ਪਿਆ। ਕੱਲਾ ਕੱਲਾ ਆਪਾਂ ਤੁਹਾਨੂੰ ਜਾਨਵਰ ਤੋੜ ਕੇ ਦਿਖਾਤਾ ਬਈ, ਸੱਤ ਦੇ ਸੱਤ ਨਾਲ ਸਾਰੇ ਚੈੱਕ ਕਰਾ ਦੂੰ। ਲਾਸਟ ਤੇ ਆ ਗਈ ਮੱਝ, ਉਹ ਵੀ ਦਿਖਾ ਦਾਂਗੇ। ਹਜੇ ਇੱਕ ਬੈੜ ਹੋਰ ਖੜੀ ਆ। ਆਹ ਬਣ ਲਾ, ਇਹ ਇਹਦਾ ਲੇਵਾ ਆ ਗਿਆ ਭਾਈ।
ਠੰਡੀ ਸੀਲ ਇਹ ਵੀ ਪੂਰੀ ਹੈ, ਜਿਵੇਂ ਮਰਜ਼ੀ ਕੋਈ ਉਹ ਬੈਠੀ ਜਾਵੇ।
ਹੂੰ, ਢਿੱਲਾਂ ਹੀ ਇਹਦੀਆਂ ਹੀ ਪੰਗਾ।
ਢਿੱਲਾਂ ਢੁੱਲਾਂ ਬਹੁਤ ਆ ਬਈ।
ਇਹਦਾ ਸਿੱਪੇ ਕੀ ਮੁੱਲ ਆ ਫਿਰ?
ਇਹਦਾ ਲੈਣ ਦੇਣ ਬਈ ਨੱਬੇ ਹਜ਼ਾਰ,
ਜਾਇਜ਼ ਜਾਇਜ਼ ਕਰੀ ਜਾਈ ਮੁੱਲ ਹੈ।
ਜਮਾ ਜਾਇਜ਼ ਹੀ ਹੈ ਬਈ।
ਠੀਕ ਆ ਵੀਰੇ, ਨੱਬੇ ਬਾਈ ਕਹਿੰਦਾ ਇਹਦਾ ਮੁੱਲ ਆ ਗਿਆ। ਤੇ ਹੁਣ ਨੰਬਰ ਛੇ ਤੇ ਇਹ ਕਿੰਨਵੇਂ ਸੂਏ ਵਾਸਤੇ ਆ ਗਈ?
ਇਹ ਵੀ ਦੂਜਾ ਸੂਆ ਬਈ।
ਦੂਸਰਾ ਸੂਆ, ਹਫ਼ਤੇ ਦਸ ਦਿਨਾਂ ਦੇ ਵਿੱਚ ਇਹ ਕੱਚੀ ਆ ਹਨਾ ਕਿ ਵਾਧਾ?
ਨਾ ਇਹਦਾ ਲੈ ਜੂ ਬਈ ਵੀਹ ਬਾਈ ਦਿਨ ਲੈ ਜੂ ਇਹਦਾ।
ਇਹ ਤਾਂ ਫਿਰ ਬਾਈ ਵੀਹ ਬਾਈ ਦਿਨਾਂ ਜੀ ਮਹੀਨੇ ਵਾਂਗੂ ਪੌਣਾ ਮਹੀਨਾ ਪਿਆਗਾ। ਕਿੰਨੇ ਕੁ ਦੁੱਧ ਦੀ ਉਸ ਤੇ ਆਈ ਆ ਬਈ ਇਹ?
ਦੁੱਧ ਇਹ ਵੀ ਵੀਹ ਕਿਲੋ ਦੇ ਦੂ ਬਈ।
ਦੇ ਦੂਗੀ ਪਰ ਅਠਾਰਾਂ ਵੀਹ ਕਿਲੋ ਹੈ।
ਹਾਂ ਹਾਂ ਜਮਾ ਬਈ।
ਹਜੇ ਤਾਂ ਤਿਆਰੀ ਫਿਰ ਇਹਨੇ ਫੜਨੀ ਆ, ਇਹ ਤਾਂ ਬਾਹਲੇ ਦਿਨਾਂ ਦੀ ਕੱਚੀ ਪਈ ਆ ਹਨਾ।
ਹਾਂ ਹਾਂ ਵੀਹ ਦਿਨ ਆਰਾਮਦਾਰੀ ਨਾਲ ਲੈ ਜੂ ਬਈ, ਵੀਹ ਬਾਈ।
ਤੋਰ ਲਾ ਫਿਰ ਬਾਈ ਇਹਨੂੰ ਵੀ, ਘੁਮਾ ਲਿਆ ਇੱਧਰ ਨੂੰ। ਇਹ ਨੰਬਰ ਛੇ ਤੇ ਆ ਗਈ ਵੀਰੇ। ਜਿਹੜੇ ਭਰਾ ਨੂੰ ਨੰਬਰਾਂ ਦੇ ਹਿਸਾਬ ਤੇ ਯਾਦ ਰਹਿੰਦੀ ਆ, ਜਾਂ ਬਾਈ ਉਹਦਾ ਸਕਰੀਨਸ਼ਾਟ ਫੋਟੋ ਲੈ ਕੇ ਬਾਈ ਨੂੰ WhatsApp ਕਰ ਦਿਓ, ਉਹ ਜੇ ਹਿਸਾਬ ਨਾਲ ਤੁਸੀਂ ਆਪਦਾ ਸੌਦਾ ਰਲਾ ਸਕਦੇ ਹੋ ਬਾਈ ਨਾਲ। ਮੁੱਲ ਆਪਾਂ ਕੱਲੀ ਕੱਲੀ ਦਾ ਕਲੀਅਰ ਕਰਤਾ ਵੀਡੀਓ ਦੇ ਵਿੱਚ। ਘੁਮਾ ਲਾ ਬਾਈ। ਪਿੰਡ ਆਪਾਂ ਫੇਰ ਦੱਸ ਦਈਏ ਬਾਈ, ਭਾਈ ਬਖਤੌਰ, ਜ਼ਿਲ੍ਹਾ ਬਠਿੰਡਾ, ਮੇਨ ਰੋਡ ਤੇ ਜਮਾ ਉੱਤੇ ਪਿੰਡ ਆ। ਤੇ ਬਾਈ ਦਾ ਘਰ ਰਹਿ ਗਿਆ ਥੋੜਾ ਜਿਹਾ ਢਾਣੀ 'ਚ, ਖੇਤਾਂ 'ਚ ਬਾਈ ਦਾ ਘਰ ਰਹਿ ਗਿਆ। ਸਿੱਪੇ ਬਾਈ ਇਹਦਾ ਮੁੱਲ ਕੀ ਕਰਦਾ ਫਿਰ ਛੇ ਵਾਲੀ ਦਾ?
ਇਹਦਾ ਮੁੱਲ ਸੱਠ ਹਜ਼ਾਰ ਆ ਬਈ ਲੈਣ ਦੇ।
ਸੱਠ ਹਜ਼ਾਰ ਆ ਲੈਣ ਦੇਣ।
ਹਾਂ ਠੰਡੀ ਸੀਲ ਬਹੁਤ ਆ ਬਾਈ, ਲੇਵਾ ਲੂਵਾ ਬਹੁਤ ਲਾਉਂਦੀ ਆ।
ਠੀਕ ਆ ਵੀਰੇ, ਸੱਠ ਹਜ਼ਾਰ ਮੁੱਲ ਆ, ਠੰਡੀ ਸੀਲ ਫੁੱਲ ਆ। ਤੇ ਹਜੇ ਵੀਹ ਬਾਈ ਦਿਨ ਬਾਈ ਕਹਿੰਦਾ ਪਏ ਆ ਇਹਦੇ, ਉਦੋਂ ਤਾਂ ਵਧੀਆ ਚੀਜ਼ ਬਣ ਜਾਣਾ ਇਹਨੇ।
ਬਾਕੀ ਆ
ਆ ਜਾ ਬਾਈ ਮੱਝ ਤੇ ਆ ਜਾ। ਇਹ ਕਿੰਨਵੇਂ ਸੂਏ ਲਈ ਵੜਾ?
ਇਹ ਤੀਜਾ ਸੂਆ ਮੈਂ ਬਈ।
ਤੀਸਰਾ ਸੂਆ।
ਹੂੰ
ਲੈ ਬਈ ਤੀਸਰਾ ਜਾਂ ਚੌਥਾ ਸੂਆ, ਉਹ ਆਪਦੀ ਸਮਝ ਨਾਲ ਤੁਸੀਂ ਲੈ ਸਕਦੇ ਹੋ। ਮਾਲਕ ਨੂੰ, ਇਹ ਵਪਾਰੀ ਨੂੰ ਜਿੰਨਾ ਅਗਲਾ ਬੰਦਾ ਮੂਹਰਲਾ ਦੱਸ ਦਿੰਦਾ, ਉਹੋ ਜਿਹਾ ਇਹ ਤੁਹਾਨੂੰ ਦੱਸ ਦਿੰਦੇ ਆ। ਕਿੰਨੇ ਕੁ ਸੂਆ ਦੁੱਧ ਕਿੰਨੇ ਕਾਲੀ ਲੱਗਦੀ ਹੈ ਇਹ ਵੀਰੇ ਤੈਨੂੰ?
ਦੁੱਧ ਬਈ ਗਿਆਰਾਂ ਬਾਰਾਂ ਕਿਲੋ ਦੇ ਦੂ।
ਦਸ ਤਾਂ ਦੇ ਦੂ ਗਰਮੀਆਂ ਚ ਹਨਾ।
ਦਸ ਤਾਂ ਜਮਾ ਖੁੱਲਾ, ਦਸ ਦੀ ਤਾਂ ਕੋਈ ਓਟ ਲੈ ਲੈ, ਜ਼ਿੰਮੇਵਾਰੀ ਲੈ ਲੈ ਆਪਾਂ ਦਸ ਕਿਲੋ ਦੁੱਧ ਦੀ।
ਦਸ ਕਿਲੋ ਬਾਈ ਕਹਿੰਦਾ ਦੁੱਧ ਦੇ ਦੂਗੀ ਜਮਾ। ਯਾਰ ਕਿਸੇ ਦੇ ਸੰਭਾਲ ਚ ਨਹੀਂ ਆਈ, ਨੌ ਨੂੰ ਦੇਖੀ ਕਿਵੇਂ ਵਧੀਆ, ਕਿਸੇ ਨੇ ਚੰਗਾ ਸੰਭਾਲ ਵਾਲਾ ਲੈ ਕੇ ਦਸ ਬਾਰਾਂ ਕਿਲੋ ਇਹੋ ਜਿਹੀ ਮੱਝ ਦੁੱਧ ਦੇ ਦਿੰਦੀ ਹੁੰਦੀ ਆ।
ਜਮੀ ਨਹੀਂ ਬਈ ਕਿਸੇ
ਰੋਸ਼ੇਪਣ ਚ ਮੱਝ ਆ ਗਈ ਵੀਰੇ। ਤੀਸਰਾ ਬਾਈ ਕਹਿੰਦਾ ਸੂਆ। ਦਿਨ ਕਿੰਨੇ ਕੁ ਕੱਢ ਜੂ ਬਾਈ ਇਹ?
ਦਿਨ ਤਾਂ ਦਸ ਲੈ ਜੂ ਬਈ ਹਜੇ।
ਲੈ ਜੂਗੀ ਯਾਰ ਦਸ ਕੁ ਦਿਨ ਬਾਈ ਕਹਿੰਦਾ ਲੈ ਜੂਗੀ।
ਹਾਂ ਹਾਂ
ਤੋਰ ਲੈ ਨੂੰ ਮੜੀ, ਤੋਰ ਦੇ ਇੱਥੇ ਹੀ ਤੋਰ ਲੈ ਮੈਟ ਜੇ ਤੇ ਬਾਈ।
ਤੋ
ਆਹ ਦੇਖ ਲਓ ਬਾਈ ਮੱਝ ਤੁਸੀਂ, ਹਫਤਾ ਦਸ ਦਿਨ ਹਜੇ ਮੌ ਇਹਨਾਂ ਲੈ ਜੂਗੀ। ਕਮਾਲਾ ਬਾਈ ਇਹਨੂੰ ਇੱਥੇ।
ਦਸ ਬਾਰਾਂ ਕਿਲੋ ਦੁੱਧ ਆ। ਦੁੱਧ ਪੀਣ ਨੂੰ ਇਹ ਜਿਹੀ ਚੀਜ਼ ਵੀਰੇ ਠੀਕ ਰਹਿੰਦੀ ਆ। ਕਈ ਵਾਰੀ ਕਿਸੇ ਭਰਾ ਨੇ ਬਾਹਲੇ ਪੈਸੇ ਨਹੀਂ ਖਰਚਣੇ ਹੁੰਦੇ ਹਨਾ, ਆਪਦਾ ਕੜਾਪਾ ਕੱਢਣਾ ਹੁੰਦਾ ਤੇ ਉਹੋ ਜਿਹੇ ਹਿਸਾਬ ਨਾਲ ਠੀਕ ਆ। ਥਣਾ ਥੁਣਾ ਦੀ ਵਧੀਆ ਵੀਰੇ, ਸਾਫ ਆ ਜਮਾ?
ਜਮਾ ਓਕੇ ਆ ਬਾਈ ਥਣਾ ਥੁਣਾ ਦੀ।
ਮੁੱਲ ਕੀ ਕਰਦਾ ਇਹਦਾ? ਜਾਇਜ਼ ਜਾਇਜ਼ ਆ ਜਮੇ।
ਇਹਦਾ ਬਿਆਸੀ ਹਜ਼ਾਰ ਮੁੱਲ। ਬਾਕੀ ਮੌਕੇ ਤੇ ਮਾਣ ਤਾਣ ਕਰਦੇ ਆ।
ਬਿਆਸੀ ਹਜ਼ਾਰ ਵੀਰੇ ਮੱਝ ਦਾ ਮੁੱਲ ਆ। ਹਫਤਾ ਦਸ ਦਿਨ ਬਾਈ ਕਹਿੰਦਾ ਸੂਣ ਦੇ ਲੈ ਜੂ, ਦਸ ਗਿਆਰਾਂ ਕਿਲੋ ਖੁੱਲਾ ਦੁੱਧ ਦੇ ਦੂ। ਜਿਹੜੇ ਭਰਾ ਨੂੰ ਸੱਤ ਦੇ ਸੱਤ ਨਗਾਂ ਚੋਂ ਕੋਈ ਵੀ ਪਸੰਦ ਆਉਂਦਾ, ਕੋਲੇ ਆ ਕੇ ਤਸੱਲੀ ਕਰਕੇ ਆਪਦਾ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ ਬਾਈ।